ਭਾਬੀ ਤਾਂ ਮੇਰੇ ਨਾਲ ਸਿੱਧੇ ਮੂੰਹ ਗੱਲ ਹੀ ਨਹੀਂ ਕਰਦੀ, ਤਾਂ ਹੀ ਮੇਰਾ ਮਨ ਜਿਹਾ ਨਹੀਂ ਲੱਗਦਾ। ਮਾਂ ਤਾਂ ਮੇਰੀ ਬਚਪਨ 'ਚ ਹੀ ਵਿਚਾਰੀ ਮੈਥੋਂ ਵਿਛੜ ਗਈ ਸੀ, ਆ ਰਹਿੰਦਾ ਖੁੰਦਾ ਮੇਰੇ ਘਰ ਵਾਲਾ ਵੀ ਬਾਹਲਾ ਮੈਂ ਪੱਥ ਲੈਣੀ।
ਉਹ ਨਹੀਂ ਭੈਣੇ, ਜਦੋਂ ਮੈਂ ਤੈਨੂੰ ਕਰਿਆ ਕਹਤਾ ਨਹੀਂ ਕੰਮ ਕਰਨਾ ਇਹ, ਜਾ ਲੈ। ਮੈਨੂੰ ਐ ਨਹੀਂ ਦੀਂਦਾ ਆਪ ਆਪ ਪਤਾ ਨੀ ਕਿੱਧਰ ਮਰੀ ਐ, ਇਹ ਤੋਂ ਕੰਮ ਕਰਾਈ ਜਾਂਦੀ ਐ। ਫਿਰ ਕਹਿੰਦੇ ਲੋਕ ਗੱਲਾਂ ਕਰਦੇ ਵੀ ਜਿਵੇਂ ਤੈਨੂੰ ਜੱਗਾ ਕਹਿੰਦਾ ਸੀ, ਸੱਚੀ ਕਹਿੰਦਾ ਸੀ।
ਨਹੀਂ ਤਾਂ ਆਹ ਤੂੰ ਚੰਗਾ ਡਰਾਮਾ ਕਰਦੀ ਐ, ਤੜਕੋ ਤੜਕੀ ਰੋਣ ਲੱਗ ਜਾਂਦੀ ਐ ਨਾ। ਤੈਨੂੰ ਕੱਲੀ ਨੂੰ ਦੁੱਖ ਆ, ਸਾਨੂੰ ਦੁੱਖ ਨਹੀਂ?
ਦੁੱਖ ਤਾਂ ਤੈਨੂੰ ਹੈਗਾ ਭਾਬੀ, ਮੈਂ ਕੀ ਕਰਾਂ, ਮੈਂ ਕਿਹੜਾ ਕੋਈ ਸ਼ੌਂਕ ਨੂੰ ਰੋਨੀ ਆ, ਤੁਹਾਨੂੰ ਪਤਾ ਹੀ ਆ। ਬਸ ਮੇਰਾ ਨਾ ਮਨ ਜਿਹਾ ਨਹੀਂ ਲੱਗਦਾ, ਮੈਂ ਤਾਂ ਥਾਂ ਰੋਣ ਲੱਗ ਗਈ ਸੀ ਭਾਬੀ, ਹਟ ਜੂੰਗੀ ਹੌਲੀ ਹੌਲੀ ਰੋਣੋਂ।
ਨਹੀਂ ਭਾਈ, ਤੇਰਾ ਤਾਂ ਰੋਜ਼ ਦਾ ਹੋ ਗਿਆ, ਰੋਜ਼ ਦਾ ਡਰਾਮਾ ਹੋ ਗਿਆ। ਹੁਣ ਸਾਨੂੰ ਪਤਾ ਹੀ ਆ ਭਾਈ, ਮਰਿਆਂ ਦੇ ਨਾਲ ਨਹੀਂ ਮਰਿਆ ਜਾਂਦਾ ਹੁੰਦਾ। ਚੱਲ ਤੇਰੇ ਤੇ ਕੱਲੀ ਤੇ ਨਹੀਂ ਇਹ ਬਿਪਤਾ ਪਈ, ਸਾਰੇ ਟੱਬਰ ਤੇ ਹੀ ਪਈ ਆ। ਮੈਨੂੰ ਤਾਂ ਦੂਰੀ ਵਾਰ ਆ ਕੇ ਤੂੰ ਰੋਡੀ ਲੱਗ ਗਈ, ਮਸਾਂ ਵਿਆਹ ਕੇ ਤੋਰੀ ਸੀ ਤੇ ਆ ਹੁਣ ਫੇਰ ਬਾਲਣ ਫੂਕਣ ਫੇਰ ਕਰਨਾ ਪਊਗਾ। ਮੇਰੀ ਗੱਲ ਸੁਣ ਲਾ, ਤੜਕੋ ਤੜਕੀ ਨਾ ਰੋਇਆ ਕਰ।
ਕੋਈ ਨਹੀਂ ਭਾਬੀ, ਮੈਂ ਨਹੀਂ ਰੋਂਦੀ।
ਨਾਲੇ ਮੇਰੇ ਸਾਹਮਣੇ ਨਾ ਰੋਇਆ ਕਰ, ਰੋਣਾ ਹੁੰਦਾ ਆਪਦਾ ਅੰਦਰ ਵੜ ਕੇ ਰੋ ਲਿਆ ਕਰ।
ਚਲ ਕੋਈ ਗੱਲ ਨਹੀਂ ਭਾਬੀ, ਕਿਉਂ ਐ ਬੋਲੀ ਜਾਂਦੀ ਆ? ਪਹਿਲਾਂ ਹੀ ਨਹੀਂ ਮੇਰਾ ਤਾਂ ਜੀ ਲੱਗਦਾ ਹੈਗਾ, ਉੱਤੋਂ ਭਾਬੀ ਐ ਬੋਲੀ ਜਾਂਦੀ ਆ ਮੈਨੂੰ। ਨਾਲੇ ਮੈਂ ਕਿਹੜਾ ਕੋਈ ਸ਼ੌਂਕ ਨੂੰ ਰੋਨੀ ਆ, ਔਰ ਆਪਣੇ ਮੇਰੇ ਪੱਲੇ ਰੋਣੇ ਪਾਤੇ ਤਾਂ ਮੈਂ ਰੋਣ ਲੱਗ ਜਾਂਦੀ ਹੈਗੀ। ਕਹਿੰਦੇ ਹੁੰਦੇ ਆ ਮਰਿਆਂ ਦੇ ਨਾਲ ਮਰਿਆ ਤਾਂ ਨਹੀਂ ਜਾਂਦਾ, ਪਰ ਭਾਬੀ ਕਿਉਂ ਫਿਕਰ ਕਰਦੀ ਆ? ਤੈਨੂੰ ਪਤਾ ਹੀ ਆ, 2 ਮਹੀਨੇ 2 ਸਾਲ, ਆਖਰ ਨੂੰ ਹੌਲੀ ਹੌਲੀ ਮੈਂ ਭੁੱਲ ਜੂੰਗੀ, ਰੋਣੋਂ ਵੀ ਹਟ ਜੂੰਗੀ। ਕਿੱਥੇ ਤਾਂ ਭਾਬੀ ਨੇ ਮੇਰਾ ਦੁੱਖ ਵੰਡਾਉਣਾ ਤੇ ਕਿੱਥੇ ਮੈਨੂੰ ਭੱਜ ਭੱਜ ਕੇ ਪੈਂਦੀ ਹੈ। ਜੇ ਕਿਤੇ ਮੇਰੇ ਨਾਲ ਥੋੜਾ ਜਿਹਾ ਪਿਆਰ ਨਾਲ ਰਹਿ ਲੇ, ਮੈਂ ਤਾਂ ਦੁੱਖ ਦਰਦ ਭਾਬੀ ਕੋਲ ਫਰੋਲਾਂ, ਮੇਰਾ ਵੀ ਮਨ ਹੌਲਾ ਹੋ ਜੇ। ਅੰਦਰੇ ਅੰਦਰ ਮੈਂ ਦੱਸ ਕੀ ਕਰਾਂ, ਕੀ ਪੈ ਜਾਂਦੀ ਹੈ ਬੰਦਾ।
ਕੁੜੀਏ, ਤੂੰ ਕਿਵੇਂ ਇੰਜ ਪੈ ਗਈ? ਤੇ ਕੋਈ ਦੁਖਦਾ?
ਨਾ ਵੀਰੇ, ਦੁਖਣਾ ਤਾਂ ਕੀ ਆ, ਬਸ ਉਹੀ ਪੈ ਗਈ ਸੀਗੀ ਮੈਂ ਤਾਂ।
ਅੱਛਾ, ਤੂੰ ਚਾਹ ਪਾਣੀ ਪੀਤਾ ਕੋਈ?
ਹਾਂ, ਚਾਹ ਕੇਰਾਂ ਪੀ ਲਈ ਸੀ ਵੀਰੇ ਸੁਬਾਹ ਥੋੜੀ ਜਿਹੀ।
ਦਾ ਚਾਹ ਪੀ ਲੈ, ਤੇਰੀ ਭਰਜਾਈ ਬਣਾ ਕੇ ਲਿਆਈ ਸੀ, ਮੈਂ ਤਾਂ ਪੀਣੀ ਨਹੀਂ। ਉਹ ਮੈਨੂੰ ਮਸ਼ੀਨਾਂ ਦਾ ਮੈਂ ਜਾਨਾ ਕੋਈ ਨਾ, ਮੈਨੂੰ ਮਸ਼ੀਨਾਂ ਦਾ ਫੋਨ ਆ ਗਿਆ, ਮੈਂ ਖੇਤ ਜਾਂਦਾ ਸੀ।
ਤੂੰ ਪੀ ਲੈ ਵੀਰੇ, ਕੋਈ ਨਹੀਂ।
ਠੀਕ ਹੈ, ਤੇ ਮੇਰੀ ਗੱਲ ਸੁਣ ਲੈ, ਇੱਥੇ ਗਰਮੀ 'ਚ ਨਾ ਪਈ ਰਹਿ, ਅੰਦਰ ਪਇਆ ਕਰ।
ਹਾਂ, ਕੋਈ ਨਹੀਂ ਵੀਰੇ, ਮੈਨੂੰ ਤਾਂ ਨਾ ਕੋਈ ਗਰਮੀ ਦਾ ਨਾ ਕੋਈ ਸਰਦੀ ਦਾ, ਸੱਚੀ ਮੇਰਾ ਤਾਂ ਨਾ ਚਿੱਤ ਨਹੀਂ ਲੱਗਦਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਗਰਮੀ ਗੁਰਮੀ ਦਾ।
ਹਾਂ।
ਉਹੀ ਤੁਸੀਂ ਮਹਿਸੂਸ ਕਰੀ ਜਾਂਦੇ ਹੋ ਇਹ ਚੀਜ਼ਾਂ।
ਉਹ ਭੈਣੇ, ਤੂੰ ਐਵੇਂ ਬਿਮਾਰ ਹੋ ਜਾਏਂਗੀ, ਗਰਮੀ ਵਾਲੀ ਪੈਂਦੀ ਹੈ। ਬਾਕੀ ਨਾ ਅੰਦਰ ਪੈ ਜਾ ਕਰ, ਬਾਕੀ ਐਵੇਂ ਨਾ ਕੰਮ ਧੰਦਾ ਕਰੀ ਚੱਲਿਆ ਕਰ, ਤੇਰੀ ਭਰਜਾਈ ਵਰਗੀਆਂ ਆਪੇ ਕਰ ਲਿਆ ਕਰਨਗੀਆਂ ਕੰਮ ਧੰਦਾ। ਤੂੰ ਆਰਾਮ ਨਾਲ ਰੈਸਟ ਕਰਿਆ ਕਰ, ਠੀਕ ਹੈ? ਜੇ ਬਿਮਾਰ ਠਾਰ ਹੋ ਗਈ ਫਿਰ ਔਖਾ ਹੋ ਜੂਗਾ। ਜੇ ਕੋਈ ਕੋਈ ਦੁਖਦਾ ਤਾਂ ਮੈਨੂੰ ਦੱਸ ਦੇ, ਮੈਂ ਡਾਕਟਰ ਨੂੰ ਭੇਜ ਦਿੰਦਾ।
ਨਾ ਨਾ ਵੀਰੇ, ਮੇਰਾ ਤਾਂ ਕੁਛ ਨਹੀਂ ਦੁਖਦਾ, ਤੂੰ ਐਵੇਂ ਫਿਕਰ ਨਾ ਕਰ, ਤੂੰ ਆਪਦੇ ਕੰਮ ਕਰ ਲਾ।
ਐਵੇਂ
ਚੱਲ ਕੋਈ ਗੱਲ ਨਹੀਂ, ਕੰਮ ਤਾਂ ਮੈਂ ਕਰ ਲੈਣਾ, ਠੀਕ ਆ? ਅੰਦਰ ਪੈ ਜਾਣਾ, ਇੱਥੇ ਨਾ ਗਰਮੀ 'ਚ ਪੈ, ਇੱਥੇ ਤਾਪਮਾਨ ਬੜਾ ਹੈ, ਕੰਮ ਐਵੇਂ ਤਪੀ ਜਾਂਦੀਆਂ ਚਾਦਰਾਂ ਆਈਆਂ, ਅੰਦਰ ਪੈ ਜਾ ਕਰ।
ਪੈ ਤਾਂ ਵੀਰੇ ਮੈਂ ਜਾਨੀ ਆ, ਮੈਂ ਤੈਨੂੰ ਐ ਕਹਿੰਦੀ ਸੀ, ਤੂੰ ਵੀ 24 ਘੰਟੇ ਨਾ ਮੇਰੇ ਬਾਰੇ ਨਾ ਸੋਚੀ ਜਾਇਆ ਕਰ ਵੀ ਇੱਥੇ ਗਰਮੀ ਆ, ਇੱਥੇ ਆਏ ਆ। ਤੂੰ ਉਹਦਾ ਕੰਮ 'ਚ ਧਿਆਨ ਦਿਆ ਕਰ, ਮੁੜ ਕੇ ਭਾਬੀ ਨੇ ਗੁੱਸਾ ਕਰਨਾ, ਉਹ ਕਹੂਗੀ ਵੀ ਤੂੰ ਤਾਂ 24 ਘੰਟੇ ਇਹਦੇ ਦੁੱਖ ਲਈ ਬੈਠਾਂਗਾ। ਤਾਂ ਕਰਕੇ ਨਾ ਤੂੰ ਉਹਦਾ ਕੰਮ 'ਚ ਧਿਆਨ ਦੇ ਲੈ, ਹਾੜੀ ਦੀ ਰੁੱਤ ਆ।
ਕੋਈ ਗੱਲ ਨਹੀਂ, ਕੰਮ ਦਾ ਮੇਰਾ ਧਿਆਨ ਹੀ ਹੈ, ਤੇਰੇ ਵੱਲ ਵੀ ਧਿਆਨ ਰੱਖਣਾ ਜ਼ਰੂਰੀ ਹੈ, ਇਕੱਲਾ ਕੰਮ ਨਹੀਂ ਕਰ ਹੋਣਾ, ਠੀਕ ਹੈ? ਬਾਕੀ ਕੋਈ ਗੱਲ ਨਹੀਂ, ਤੇਰੀ ਭਰਜਾਈ ਕਿਵੇਂ ਕੁਛ ਕਹੂਗੀ, ਉਹਦੀਆਂ ਮੈਂ ਲੱਤਾਂ ਨਹੀਂ ਤੋੜ ਦੂੰਗਾ, ਉਹਦਾ ਕੱਲ ਨੂੰ ਕੁਛ ਹੋਰ ਕਹੂਗੀ। ਰਾਮ ਰਾਮ ਕਰਿਆ ਕਰ, ਬੇਹੰਸ ਰਿਹਾ ਕਰ।
ਨਾ ਨਾ ਵੀਰੇ, ਐ ਮੈਨੂੰ ਤਾਂ ਨਹੀਂ ਕੁਛ ਕਹਿੰਦੀ, ਮੈਂ ਤਾਂ ਊਂ ਕਹਿੰਦੀ ਆ ਵੀ ਮੇਰਾ ਕਰਕੇ ਮੈਂ ਐਵੇਂ ਘਰੇ ਨਾ ਕਲੇਸ਼ ਪਾ ਲਿਓ।
ਹਾਂ,
ਹੁਣ ਮੇਰਾ ਘਰ ਤਾਂ
ਨਹੀਂ ਪਾਉਂਦੇ ਕਲੇਸ਼ ਤੇਰੇ ਵਿੱਚ ਕਿਉਂ ਕਲੇਸ਼ ਪਾਊ ਵੀ? ਉਹ ਤਾਂ ਹੁਣ ਪ੍ਰਮਾਤਮਾ ਨੇ ਕਰਤੀ, ਤੇਰੇ ਕਿਹੜੇ ਕੋਈ ਸਾਰੇ ਇਹ ਚੀਜ਼ਾਂ ਕਰਨ।
ਉਹੀ ਤਾਂ ਕਹਿੰਦੀ ਆ ਵੀਰੇ, ਮੇਰਾ ਵੀ ਜੀਅ ਨਹੀਂ ਕਰਦਾ ਐ, ਪ੍ਰਮਾਤਮਾ ਨੇ ਮੇਰਾ ਘਰ ਤਾਂ ਪੱਟਿਆ, ਮੈਂ ਨਹੀਂ ਚਾਹੁੰਦੀ ਹੈਗੀ ਮੇਰੇ ਭਰਾ ਦਾ ਹੱਸਦਾ ਵਸਦਾ ਘਰ ਮੇਰੇ ਕਰਕੇ ਹਨਾ।
ਉਹ ਨਹੀਂ, ਕੁਛ ਨਹੀਂ ਹੁੰਦਾ ਆਪਣੇ ਘਰੇ, ਕੋਈ ਗੱਲ ਨਹੀਂ, ਬੇਸੰਸ ਹੋ ਗਿਆ, ਐਵੇਂ ਨਾ ਫਿਕਰ ਜੀ ਕਰਿਆ ਕਰ ਤੂੰ, ਕੋਈ ਗੱਲ ਨਹੀਂ, ਬਥੇਰਾ ਕੋਈ ਨਾ ਪ੍ਰਮਾਤਮਾ ਕੋਈ ਨਾ, ਬਥੇਰੀ ਵੱਡੀ ਉਮਰ ਪਈ ਹੈ, ਦੇਖ ਲਾਂਗੇ, ਕੋਈ ਨਾ ਕੁਛ ਨਾ ਕੁਛ ਕਰ ਲਾਂਗੇ।
ਕੋਈ ਨਹੀਂ ਵੀਰੇ। ਲੈ ਵੀਰਾ ਕਿੰਨਾ ਮੋਹ ਪਿਆਰ ਕਰਦਾ ਮੈਨੂੰ, ਸੱਚੀ ਬਲਾ ਹੀ ਜ਼ਿਆਦਾ ਮੇਰਾ ਭਰਾ। ਜੇ ਕਿਤੇ ਭਾਬੀ ਵੀ ਆਏ ਮੇਰੇ ਨਾਲ ਦੁੱਖ ਸੁੱਖ ਕਰ ਲਿਆ ਕਰੇ ਨਾ, ਮੇਰਾ ਥੋੜਾ ਜੀਅ ਲੱਗਣ ਲੱਗ ਜੇ। ਭਾਬੀ ਤਾਂ ਮੇਰੇ ਨਾਲ ਸਿੱਧੇ ਮੂੰਹ ਗੱਲ ਹੀ ਨਹੀਂ ਕਰਦੀ, ਤਾਂ ਹੀ ਮੇਰਾ ਮਨ ਜਿਹਾ ਨਹੀਂ ਲੱਗਦਾ। ਮਾਂ ਤਾਂ ਮੇਰੀ ਬਚਪਨ 'ਚ ਹੀ ਵਿਚਾਰੀ ਮੈਥੋਂ ਵਿਛੜ ਗਈ ਸੀ, ਆ ਰਹਿੰਦਾ ਖੁੰਦਾ ਮੇਰੇ ਘਰ ਵਾਲਾ ਵੀ। ਚੱਲ ਕੋਈ ਨਹੀਂ, ਰੋਂਦੀ ਨਹੀਂ ਹੈਗੀ, ਪਰ ਭਾਬੀ ਨੇ ਗੁੱਸਾ ਕਰਨਾ ਗਾ। ਚਾਹ ਪੀ ਲਾ।
ਆ ਪਿਆ ਗਾ, ਇਹਨੂੰ ਤਾਂ ਕੋਈ ਚੜੀ ਰੱਥੀ ਦੀ ਨਹੀਂ। ਓ ਹੈਪੀ,
ਓਏ ਕਿਵੇਂ ਲੱਗਿਆ ਵਾ?
ਓ ਮੈਂ ਕਿਹਾ ਗੇੜਾ ਮਾਰ ਕੇ ਆਇਆਗਾ, ਬਰੂਦ ਬਣੀ ਪਈ ਐ, ਅੱਗ ਲੱਗੀ ਜਾਂਦੀ ਐ, ਥਾਂ ਥਾਂ ਮੱਚੀ ਜਾਂਦੀਆਂ ਕਣਕਾਂ, ਤੂੰ ਐ ਪਿਆ ਟੌਰ ਨਾਲ ਮੰਜਾ ਢਾ ਕੇ।
ਉਹ ਮਸ਼ੀਨ ਵਾਲੇ ਨੂੰ ਡਿੱਕੀ ਜਾਂਦਾ ਸੀ, ਕਹਿੰਦਾ ਜੀ ਹੱਥ ਨਹੀਂ ਜਾਊਗਾ, ਇਹ ਆਇਆ ਹੈ ਨਹੀਂ ਯਾਰ, ਬੜਾ ਲੋੜਾ ਆਇਆ ਇਹਨਾਂ ਦਾ, ਕੀ ਪਤਾ ਕਿੱਧਰ ਤੁਰੇ ਫਿਰਦਾ। ਜਿੱਥੇ ਲਾਲਚ ਹੋ ਜਾਂਦਾ ਮਸ਼ੀਨ ਵਾਲੇ ਨੂੰ ਉੱਥੇ ਹੀ ਵੱਢਣ ਲੱਗ ਜਾਂਦੇ ਆ, ਮੁੜ ਕੇ ਦੂਜੇ ਦਾ ਗੱਲ ਹੀ ਭੁੱਲ ਜਾਂਦੇ ਆ।
ਗੱਲਾਂ 'ਚ ਤਾਂ ਨਹੀਂ ਤੂੰ ਆਉਣ ਦਿੰਦਾ ਭਰਾਵਾ, ਤੇਰਾ ਤਾਂ ਰੱਬ ਰਾਖਾਗਾ। ਤੈਨੂੰ ਕੋਈ ਹੈ ਮਾੜੀ ਮੋਟੀ? ਤੈਨੂੰ ਨਾ ਘਰ ਦੀ ਫਿਕਰ, ਨਾ ਤੈਨੂੰ ਖੇਤ ਦੀ ਫਿਕਰ। ਤੂੰ ਮਾੜਾ ਮੋਟਾ ਤਾਂ ਕੋਈ ਅਕਲ ਨੂੰ ਹੱਥ ਮਾਰ ਲਾ, ਕੀ ਹੋਈ ਜਾਂਦਾ ਤੈਨੂੰ ਪਤਾ ਲੱਗਦਾ?
ਉਹ ਕੀ ਹੋਈ ਜਾਂਦਾ ਇਹ ਕੀ ਬੰਬ ਚੱਲ ਪਿਆ? ਕੋਈ ਗੱਲ ਦੱਸ ਜਿਹੜੀ ਹੁਣ ਕੁਦਰਤ ਨੇ ਕਰਤੀ, ਉਹਦੇ ਕਿਸੇ ਦੇ ਕੀ ਸਾਰੇ ਉਹ ਤਾਂ ਹੁਣ ਪਤਾ ਜਿਹੜੀ ਆ ਤੂੰ ਕਿਸੇ ਨਾ ਮੇਰਾ ਆਪ ਅੱਗ ਲੱਗ ਗਈ ਸੀ।
ਜਿਹੜੀ ਕੁਦਰਤੀ, ਹਾਂ ਅੱਗ ਲੱਗੀ, ਜਿਹੜਾ ਕੁਦਰਤ ਨੇ ਕਰਤਾ ਉਹ ਤਾਂ ਹੈਗੀ ਐ, ਤੇ ਜਿਹੜਾ ਹੁਣ ਆਹ ਫਸਲ ਆ ਗਈ ਸਾਲ ਭਰ ਖਾਣੀ ਐ, ਇਹ ਤਾਂ ਸਾਂਭ ਲਾ।
ਉਹ ਸਾਮੀ ਦਾ ਮੈਂ ਹੁਣ ਮੈਂ ਕਿਹੜਾ ਉਹਨੂੰ ਹੱਥੀ ਵੱਢਣਾ, ਹੱਥੀ ਦਾ ਹੁਣ ਵੱਢੀ ਨੇ ਮਸ਼ੀਨ ਨੂੰ ਕਹਤਾ, ਜਦੋਂ ਮਸ਼ੀਨ ਵਾਲਾ ਆਊਗਾ ਉਹਦੀ ਵੱਢੂਗਾ ਯਾਰ ਜੱਗੇ।
ਤੇ ਆਹ ਕਿਵੇਂ ਵਢਾ ਕੇ, ਆਹ ਕਿਵੇਂ ਵੱਢੀ ਜਾਂਦੀ ਐ ਕਮੈਨ, ਸਾਰੇ ਕਿਵੇਂ ਵਢਾ ਕੇ ਉਹ ਦੂਜੇ।
ਉਹ ਭਰਾਵਾ ਉਹਨਾਂ ਦੀ ਤਾਂ ਆਪਦੀ ਮਸ਼ੀਨ ਸੀ, ਤੈਨੂੰ ਪਤਾ ਉਹਨਾਂ ਦੀ ਤਾਂ ਆਪਦੇ ਸਾਰੇ ਸੰਦ, ਤੇਰੇ ਕੋਲ ਕਿਹੜਾ ਇੱਥੇ?
ਹਾਂ, ਸਾਰੀਆਂ ਆ ਗਈਆਂ ਐਮਪੀ ਚੋਂ, ਮੈਨੂੰ ਨਹੀਂ ਪਤਾਗਾ। ਇਹ ਤਾਂ ਇਹ ਛੱਡ ਪਰਾਂ, ਇਹ ਤਾਂ ਤੂੰ ਮੈਨੂੰ ਪਤਾ, ਇਹ ਤਾਂ ਮੈਨੂੰ ਤੂੰ ਦਵਾਲ ਨਹੀਂਗਾ। ਤੇ ਉਹ ਕੋਈ ਜਵਾਕ ਦਾ ਦੇਖ ਲਾ, ਬੇਫਿਕਰੇ ਹੋਏ ਬੈਠੇ ਹੋਗੇ, ਕੋਈ ਤੁਹਾਨੂੰ ਮਾੜੀ ਮੋਟੀ ਚੜੀ ਦੀ ਨਹੀਂ ਲੱਥੀ ਦੀ ਨਹੀਂ ਕੀ ਦੇਖਿਆ ਕੋਈ ਕੁੜੀ ਵਾਸਤੇ?
ਉਹ ਕੁੜੀ ਵਾਸਤੇ ਕੋਈ ਥਾਂ ਹੀ ਨਹੀਂ ਲੱਭਦਾ, ਹੁਣ ਮੈਂ ਕਿੱਥੇ ਦੱਸ ਤੋਰਦਾ ਯਾਰ। ਮੈਂ ਤਾਂ ਤੇਰੇ ਸਾਹਮਣੇ ਉਦੋਂ ਸਮਾਨ ਚੱਕ ਲਿਆ, ਤੈਨੂੰ ਪਤਾ ਜਿਹੜੀ ਉਹਨੂੰ ਪਰਮਾਤਮਾ ਨੇ ਕਰਤਾ ਸੀ ਆਪਣੇ ਨਾਲ, ਉਦੋਂ ਬਾਅਦ ਘਰੇ ਲਿਆਇਆ ਕੁੜੀ ਨੂੰ, ਜਿਹੋ ਜਿਹਾ ਮੇਰੇ ਕੋਲ ਸਾਰੇ ਸੀ।
ਉਰੇ ਆ ਮੀਤ,
ਹਾਂਜੀ ਭਾਬੀ।
ਮੇਰੀ ਗੱਲ ਸੁਣ।
ਹਾਂਜੀ।
ਹੁਣ ਵੇਖ, ਮੈਂ ਕਾਕੇ ਤਾਂ ਹਟਾਤੀ ਕੰਮ ਤੋਂ, ਤੇ ਆ ਕਾਕੇ ਵਾਲਾ ਕੰਮ ਹੁਣ ਤੈਨੂੰ ਕਰਨਾ ਪਊਗਾ।
ਕਾਕੇ ਕਾਹਤੋਂ ਹਟਾਤੀ ਭਾਬੀ ਤੁਸੀਂ?
ਨਾ ਮੇਰੀ ਗੱਲ ਸੁਣ, ਆਪਾਂ ਦੋ ਘਰੇ ਬੁੜੀਆਂ, ਤੈਥੋਂ ਵਿਹਲੀ ਤੋਂ ਮੈਂ ਕੀ ਕਰਵਾਉਣਾ? ਤੂੰ ਵੀ ਕੋਈ ਕੰਮ ਕਰੇਂਗੀ, ਚਾਰ ਪੈਸਿਆਂ ਦਾ ਜੇ ਤੂੰ ਕੰਮ ਕਰਿਆ ਕਰੇਂਗੀ ਮੈਨੂੰ ਵੀ ਸਹਾਰਾ ਲੱਗੂਗਾ, ਤੂੰ ਖਾਂਦੀ ਨਹੀਂ।
ਕੋਈ ਗੱਲ ਨਹੀਂ ਭਾਬੀ, ਮੈਂ ਕਰ ਲੂੰਗੀ ਕੰਮ।
ਨਾਲੇ ਮੇਰੀ ਗੱਲ ਸੁਣ, ਆਪਦੇ ਭਰਾ ਭਰੂ ਨੂੰ ਨਾ ਦੱਸੀ ਵੀ ਭਾਬੀ ਮੈਥੋਂ ਕੰਮ ਕਰਵਾਉਂਦੀ ਐ, ਕੁੜੀਆਂ ਕੰਮ ਕਰਦੀਆਂ ਹੀ ਹੁੰਦੀਆਂ।
ਨਾ ਨਾ ਭਾਬੀ, ਇਹੋ ਜਿਹੀ ਕਿਹੜੀ ਗੱਲ ਕਰਦੇ ਹੋ? ਵੀਰੇ ਕੋਲ ਮੈਂ ਕਿਉਂ ਗੱਲ ਕਰੂੰਗੀ ਭਲਾ? ਮੈਂ ਥੋੜੀ ਚਾਹੁੰਦੀ ਹਾਂ ਵੀ ਤੁਹਾਡੇ 'ਚ ਕਲੇਸ਼ ਪਵੇ। ਜਿਹੜਾ ਤੁਸੀਂ ਕਹੋਗੇ ਨਾ ਮੈਨੂੰ ਕੰਮ, ਮੈਂ ਚੁੱਪ ਕਰਕੇ ਕਰ ਲਿਆ ਕਰੂੰਗੀ।
ਨਾਲੇ ਕੰਮ ਕਰਨ ਨਾਲ ਹੀ ਨਾ ਭਾਈ ਫਿਰ ਇਹ 'ਚ ਤੇਰੀ ਵਡਿਆਈ ਐ, ਠੀਕ ਹੈ ਨਾ?
ਕੋਈ ਨਹੀਂ ਭਾਬੀ, ਪੱਥ ਲੈਂਦੀ ਹਾਂ ਮੈਂ ਗੋਹਾ।
ਪਹਿਲਾਂ ਤਾਂ ਗੋਹਾ ਨਾ ਨਾ ਪੱਥੀ, ਪਹਿਲਾਂ ਇੱਥੇ ਥਾਂ ਬਣਾ ਲਾ, ਆ ਪਾਥੀਆਂ ਪੱਥ ਲਾ।
ਚੰਗਾ ਭਾਬੀ।
ਨਾ ਥੱਲ ਲਾ ਇਹਨੂੰ, ਪੱਥੀ ਨਾ ਹਜੇ, ਚੰਗਾ?
ਹਾਂ ਹਾਂ ਭਾਬੀ, ਪਹਿਲਾਂ ਮੈਂ ਸਾਰੀਆਂ ਥੱਲ ਲੈਂਦੀ ਹਾਂ, ਸੁੱਕਣੀਆਂ ਪਾ ਦਿੰਦੀ ਹਾਂ, ਫਿਰ ਆ ਪੱਥ ਲੂੰਗੀ ਪਾਣੀ ਨਾਲ ਗਿੱਲਾ ਕਰਕੇ ਥੋੜਾ।
ਤੇ ਹਜੇ ਐ ਨਹੀਂ ਪਤਾ ਤੇਰਾ ਵੀਰਾ ਖੇਤੋਂ ਆ ਜੇ, ਵੀ ਖੇਤ ਰੋਟੀ ਵੀ ਭੇਜਣੀ ਪੈ ਜੇ, ਅੱਜ ਕੰਬਾਈਨ ਲੱਗਣੀ ਐ।
ਕੋਈ ਨਹੀਂ ਭਾਬੀ, ਰੋਟੀਆਂ ਵੀ ਪਕਾ ਲੂੰਗੀ। ਕਿੰਨੇ ਕੁ ਬੰਦਿਆਂ ਦੇ ਪਕਾਉਣੀਆਂ?
ਰੋਟੀਆਂ ਤਾਂ ਮੈਂ ਪਕਾ ਲੂੰ, ਆਹ ਕੰਮ ਨਿਬੇੜਿਆ। ਉੱਥੇ ਨਾ ਹੋਰ ਫੋਸ ਕਰੇ ਪਏ ਆ ਪਸ਼ੂਆਂ ਦੇ, ਉਹ ਵੀ ਚੱਕ ਕੇ ਇੱਥੇ ਦੋ ਬੱਠਲ ਸਿੱਟ ਲਾ, ਪੱਥ ਲਾ ਸਮਾਂ ਦੀ ਪਾਥੀਆਂ, ਬਾਲਣ ਬੂਲਣ ਹੈ ਨਹੀਂ।
ਚੰਗਾ ਭਾਬੀ, ਪੱਥ ਲੈਂਦੀ।
ਸਾਰਾ ਦਿਨ ਵਿਹਲੀ ਖਾਣ ਦੀ ਆਦਤ ਬਣ ਗਈ।
ਪਾਥੀਆਂ ਤਾਂ ਹਜੇ ਨਾ ਗਿੱਲੀਆਂ ਆਈਆਂ ਪਈਆਂ, ਅੱਠੀਆਂ ਨਹੀਂ ਹੈਗੀਆਂ, ਪਰ ਜਗ੍ਹਾ ਤਾਂ ਬਣਾਉਣੀ ਪਊਗੀ, ਫਿਰ ਪੱਥਣੀਆਂ ਵੀ ਹੈ। ਇੱਧਰ ਨੂੰ ਕਰ ਦਿੰਦੀ ਆ ਕੰਧ ਦੇ ਨਾਲ ਜੇ।
ਉਹ ਤਾਂ ਉਹ ਮਹਾਰਾਜ ਦੇ ਹੱਥ 'ਚ ਹੈ। ਉਹ ਦੇਖ ਪ੍ਰਾਹੁਣਾ ਮਰ ਗਿਆ, ਕੋਈ ਗੱਲ ਨਹੀਂ, ਧੀ ਆਪਾਂ ਆਪਦੇ ਘਰੇ ਲਿਆਂਦੀ, ਪਰ ਉਹਦੇ ਕਨੀ ਦੁਬਾਰੇ ਵੀ ਦੇਖ, ਜਵਾਕ ਨੂੰ ਵਿਆਹ, ਉਹਨੇ ਜ਼ਿੰਦਗੀ ਲੰਘਾਉਣੀ ਆ, ਆਪਦੀ ਉਮਰ ਲੰਘਾਉਣੀ ਹੈਗੀ। ਤੁਸੀਂ ਤਾਂ ਕੰਮ ਦਾ ਲਾਲਚ ਤੱਕ ਰੱਖਿਆਗਾ ਤੇ ਕੰਮ ਕਰਾਈ ਜਾਂਦੇ ਹੋ ਤੁਸੀਂ, ਤੁਹਾਨੂੰ ਕੀ ਲੋੜ ਆ ਬਾਈ?
ਉਹ ਕੰਮ ਦਾ ਜੱਗੇ ਕੀ ਲਾਲਚ ਆ, ਕੰਮ ਤਾਂ ਹੁਣ ਧੀ ਪੁੱਤ ਨੇ ਘਰੇ ਕਰਨੀ ਕਰਨਾ, ਬਗਾਨ ਗਾਹਾਂ ਜਾ ਕੇ ਕਿਹੜਾ ਮੰਜੇ ਤੇ ਬੈਠਣਾ, ਗਾਹਾਂ ਵੀ ਕੰਮ ਹੀ ਕਰਨਾ ਹੋਊਗਾ। ਗੱਲ ਗੱਲ ਤਾਂ ਥਾਂ ਦੀ ਆ, ਜੇ ਹੁਣ ਥਾਂ ਕੋਈ ਮਿਲਦੀ ਨਹੀਂ, ਮੈਂ ਕਿੱਥੇ ਤੋਰਦਾ?
ਹਾਂ ਭਰਾਵਾ, ਹੈ ਨਹੀਂ, ਲਹੂ ਹੋ ਗਿਆ ਚਿੱਟਾ। ਦੇਖ ਗੱਲ ਸੁਣ ਮੇਰੀ, ਤੁਹਾਡੀਆਂ ਬੁੜੀਆਂ, ਤੈਨੂੰ ਤਾਂ ਨਹੀਂ ਪਤਾ ਹੋਣਾ, ਮੈਂ ਦੇਖਿਆ ਬਈ ਬੁੜੀਆਂ ਤਾਂ ਅੰਦਰ ਪਈਆਂ ਕੂਲਰ ਛੱਡ ਕੇ, ਤੇ ਉਹ ਕੁੜੀ ਸਾਰਾ ਦਿਨ ਕੰਮ ਕਰੀ ਜਾਂਦੀ ਹੈ, ਉਹਨੂੰ ਤੁਸੀਂ ਚੁੱਲ੍ਹੇ ਚਲਾ ਦਿੰਦੇ ਹੋਗੇ, ਇਹ ਕੋਈ ਗੱਲ ਹੈ ਇਹ?
ਉਹ ਫਿਰ ਹੁਣ ਦੱਸ ਹੋਰ ਕੀ ਕਰੇ ਫਿਰ ਹੁਣ ਜੇ?
ਗੱਲ ਕੀ ਦੇਖੇ ਯਾਰ, ਤੂੰ ਤਾਂ ਗੱਲ ਹੀ ਨਹੀਂ ਕਰਦਾਗਾ। ਤੂੰ ਮੇਰੇ ਕਨੀ ਤਾਂ ਦੇਖ ਲੈ, ਮੇਰੇ ਕਨੀ ਦੇਖ ਲੈ, ਮੇਰਾ ਮਨ ਖਰਾਬ ਹੋਈ ਜਾਂਦਾ ਕੁੜੀ ਕਨੀ ਦੇਖ ਕੇ ਵੀ ਐਡੀ ਕੁੜੀ ਹੈ ਕੋਠੇ ਜਿੱਡੀ ਹੈ, ਚਲ ਉਹਨੇ ਜ਼ਿੰਦਗੀ ਲੰਘਾਉਣੀ ਹੈ, ਉਹਦੇ ਵੀ ਕੋਈ ਚਿੱਤ ਚ ਚਾਅ ਹੋਣਗੇ। ਤੂੰ ਮੈਨੂੰ ਕਹਿ ਦੇ, ਜੇ ਤੈਥੋਂ ਨਹੀਂ ਕੋਈ ਤੇਰੀ ਹਾਕ ਪੜਦੀ, ਤੇਰੇ ਕੋਈ ਨਹੀਂ ਆਖੇ ਲੱਗਦਾ, ਤੂੰ ਮੈਨੂੰ ਕਹਿ ਦੇ ਵੀ ਬਾਈ ਤੂੰ ਬਾਹਰ ਅੰਦਰ ਤੁਰਿਆ ਫਿਰਦਾ, ਤੂੰ ਹੀ ਦੇਖ ਲੈ ਰਿਸ਼ਤਾ, ਤੂੰ ਮੇਰੇ ਤੇ ਤਾਂ ਸਿੱਟ ਦੇ ਫਿਰ।
ਪਰ ਮੈਂ ਸਿੱਟਦਾ ਸੀ ਤੇਰੇ ਤੇ, ਏਡੀ ਕੀ ਗੱਲ ਆ, ਤੂੰ ਦੇਖ ਲੈ ਕੋਈ ਥਾਂ ਆਪਾਂ ਕਰ ਦਾਂਗੇ।
ਮੈਂ ਤਾਂ ਰਿਸ਼ਤਾ ਦੇਖ ਰੱਖਿਆ ਬਾਈ।
ਕੀ ਕਰਦਾ ਪ੍ਰਾਹੁਣਾ?
ਮੁੰਡੇ ਕੋਲੇ ਟਰੱਕ ਆਗਾ।
ਉਹ ਯਾਰ ਟਰੱਕਾਂ ਦਾ ਫੇਰ ਪੰਗੇ ਖੰਜਰ ਖਾਨੇ, ਪਹਿਲਾਂ ਇਹ ਤਾਂ ਪ੍ਰਮਾਤਮਾ ਨੇ ਉਹ ਕਰਤੀ ਗਾਂ ਟਰੱਕਾਂ ਨੂੰ, ਫੇਰ ਵਿਆਹ ਤੇ ਕੋਈ ਗੱਲਬਾਤ ਹੋ ਗਈ, ਸਾਰਾ ਦਿਨ ਤੁਰੇ ਫਿਰਦੇ ਹੰਗਾਏ, ਠੀਕ ਹੈ, ਕੋਈ ਗੱਲਬਾਤ ਫੇਰ ਉਹ ਪੰਗਾ ਪੈ ਜੂਗਾ, ਫੇਰ ਫੇਰ ਕਰੀ ਚੱਲੇਗਾ। ਕੋਈ ਚੱਜ ਦਾ ਮੁੰਡਾ ਲੱਭ, ਕੋਈ ਜਾਇਦਾਦ ਦਾ ਲੱਭ ਲਾ ਜ਼ਿਮੀਂਦਾਰ।
ਹਾਏ ਓਏ, ਹਾਏ ਓਏ ਮੇਰੇ ਰੱਬਾ, ਹਾਏ ਓਏ ਮੇਰੇ ਰੱਬਾ, ਕਿਸਮਤ ਫੁੱਟ ਗਈ। ਤੁਸੀਂ ਪਹਿਲਾਂ ਕਰਨ ਤੋਂ ਪਹਿਲਾਂ ਪੁੱਠੀ ਸੋਚਿਆ ਕਰੋ।
ਉਹ ਪੁੱਠੀ ਨਹੀਂ ਸੋਚੇ ਹੋ ਰਹੇ ਉਹਨੇ ਅੱਗੇ
ਤਿੰਨ ਟਰੱਕ ਨੇ ਆਪਦੇ, ਤਿੰਨ ਟਰੱਕ ਨੇ, ਐਡੇ ਐਡੇ ਕਰੋੜਾਂ ਰੁਪਈਆਂ ਦੇ ਟਰੱਕ ਨੇਗੇ, ਤੂੰ ਕਹੀ ਇੰਨਾ ਕਿ ਟਰੱਕ ਹੈ।
ਉਹ ਬਾਈ ਮੈਂ ਟਰੱਕ ਡਰਾਈਵਰਾਂ ਨੂੰ ਆਪਾਂ ਕਰਨਾ ਨਹੀਂ ਰਿਸ਼ਤਾ, ਮੈਂ ਤੈਨੂੰ ਗੱਲ ਸਿੱਧੀ ਆ ਜੱਗੇ, ਜੇ ਕੋਈ ਚੱਜ ਦਾ ਥਾਂ ਲੱਭਦਾ ਤੂੰ ਤਾਂ ਮੈਨੂੰ ਦੱਸ ਦੇ ਤੇ ਕਰਦੇ ਆਪਾਂ ਜਾ ਆਵਾਂਗੇ।
ਫਿਰ ਮੇਰੀ ਸੁਣ ਲੈ ਗੱਲ, ਫਿਰ ਕਿੱਲਾ ਬਾਈ ਐਂ ਕਰਕੇ ਰੱਖੀ, ਕਿੱਲੇ ਦੀ ਸਾਈ ਫੜਦੀ ਅਗਲੇ ਤੋਂ, ਮੈਂ ਤਾਂ ਪੁਲਿਸ ਵਾਲਾ ਭਾਲ ਲੈਣਾ, ਛਾਲ ਚਕਾ ਦੂ ਅਗਲਾ।
ਉਹ ਪੁਲਿਸ ਵਾਲਾ ਮੈਂ ਤੈਨੂੰ ਕਿਉਂ ਕਹਿਣਾ ਵੀ ਤੂੰ ਪੁਲਿਸ ਵਾਲਾ ਭਾਲ ਲਾ, ਕੋਈ ਜ਼ਿਮੀਂਦਾਰ ਭਾਲ ਲਾ ਕੋਈ।
ਤੇ ਫਿਰ ਹੋਰ ਕੀ ਭਾਲਦਾ ਯਾਰ, ਜਿਹੜੇ ਕੋਲੇ 5-4 ਕਿੱਲੇ ਜ਼ਮੀਨ ਹੋਏ, ਇੱਕ ਤਾਂ ਇਹ ਬੇੜਾ ਬੈਠਾ ਪਿਆ ਇੱਥੇ ਸਾਰੀਆਂ ਸਰਕਾਰਾਂ ਦਾ, ਸਾਰੇ ਲੋਕਾਂ ਦਾ ਚਿੱਤਾਂ 'ਚ ਪਾ ਪਾ ਗਿਆ, ਚਾਹੇ ਲੱਖ ਰੁਪਈਆ ਲੈਂਦਾ ਹੋਵੇ ਅਗਲਾ, ਪਰ ਆਪਾਂ ਤੋਂ ਨਹੀਂ ਤਾਂ ਅਗਲਾ ਐ ਝਾਕੂਗੀ ਝਾਕੂਗਾ ਆਪਣੇ ਕੰਨੀ ਵੀ ਕੀ ਦੇਵੋਗੇ। ਕੀ ਐ ਨਹੀਂ ਦੇਖਦਾ ਵੀ ਕੁੜੀ ਦੀ ਪਹਿਲਾਂ ਜ਼ਿੰਦਗੀ ਖਰਾਬ ਹੋ ਗਈ, ਆਪਾਂ ਉਹਨੂੰ ਸਹਾਰਾ ਦੇ ਦਈਏ। ਇੱਥੇ ਤਾਂ ਭਰਾਵਾ ਸਰਿਆ ਪਿਆਗਾ, ਮੈਂ ਤੈਨੂੰ ਦੱਸਦਾ ਗੱਲ, ਇੱਥੇ ਇੱਕ ਪਾਸੇ ਨਹੀਂ ਦੋ ਪਾਸੇ ਦੰਦੇ ਆ, ਠੀਕ ਹੈ। ਤੈਨੂੰ ਮੈਂ ਮੇਰੇ ਆਖੇ ਲਾ ਕੇ ਬਾਈ ਦੇਖ, ਤੂੰ ਮੇਰਾ ਭਾਈ ਹੈ, ਆਪਾਂ ਕੁੜੀ ਪਿੱਛੇ ਜਿੱਦਣਾ ਨਹੀਂ, ਆਪਾਂ ਉਹਦਾ ਰਿਸ਼ਤਾ ਕਰਨਾ। ਦੇਖ ਮੇਰੀ ਗੱਲ ਸੁਣ, ਟਰੱਕ ਡਰਾਈਵਰ ਹੈਗਾ ਮੁੰਡਾ, ਵਧੀਆ ਗਿਆਨੀ ਧਿਆਨੀ ਹੈ, ਐ ਨਹੀਂ ਹੈਗਾ ਜਿਵੇਂ ਆਪਾਂ ਸੋਚਦੇ ਆਂ ਵੀ ਸਾਰੇ ਨਸ਼ਾ ਪਤਾ ਨਹੀਂ ਸਾਰੀ ਦੁਨੀਆ ਕਰਦੀ, ਕਮਾਈ ਕਰਕੇ ਇੱਕ ਤੋਂ ਦੋ ਟਰੱਕ ਬਣਾ ਗਿਆ, ਹੋਰ ਤਿੰਨ ਟਰੱਕ ਨੇ ਆਪਦੇ, ਵਧੀਆ ਮੁੰਡਾ ਸਿਆਣਾ। ਤੂੰ ਭਟਕ ਨਾ, ਮੇਰੇ ਆਖੇ ਲਾ ਕੇ ਕਿਹੜਾ ਦੇਖ ਕੇ ਆਈ, ਤੂੰ ਕਿਹੜਾ ਦੇਖ ਤਾਂ ਲੈ, ਆਪਾਂ ਕੀ ਕਿਤੇ ਕਰੀ ਜਾਂਦੇ ਆਂਗੇ।
ਟਰੱਕ ਡਰਾਈਵਰਾਂ ਨੂੰ ਤਾਂ ਯਾਰ ਮੈਂ ਕਰਨੇ ਨਹੀਂ ਜੱਗਿਆ, ਤੂੰ ਦੇਖ ਦੇਖ, ਮੈਂ ਤੇਰੇ ਤੇ ਗੱਲ ਸਿੱਟਤੀ, ਤੂੰ ਕੋਈ ਹੋਰ ਥਾਂ ਲੱਭ ਲੈ, ਵਧੀਆ ਲੱਭ ਲੈ, ਜ਼ਮੀਨ ਜਾਇਦਾਦ ਤਾਂ ਲੱਭ ਲੈ ਕੋਈ।
ਵਧੀਆ ਮੁੰਡਾ ਸਿਆਣਾ।
ਭਾਵੇਂ ਮੁੰਡੇ ਨੂੰ 4 ਕਿੱਲੇ ਆਉਂਦੇ ਤਿੰਨ ਆਉਂਦੇ ਹੁਣ ਤਾਂ ਵੀ ਕੋਈ ਚੱਕਰ ਨਹੀਂ ਆਪਾਂ ਨੂੰ, ਆਪਦੇ ਘਰੇ ਕੰਮ ਕਰੂਗੀ ਕੁੜੀ, ਆਪਣਾ ਸਾਰਾ ਕੰਮ ਕਰਦੀ ਹੈ, ਤੈਨੂੰ ਪਤਾ ਹੀ ਹੈ।
ਆਪਾਂ ਕੋਈ ਫਾਰਮੇਸੀ ਦੀ ਦੁਕਾਨ ਹੋਵੇ ਮੈਡੀਕਲ ਦੀ, ਉਹ ਦੇਖ ਲਾਂਗੇ ਫਿਰ ਕੋਈ, ਜੇ ਕੋਈ ਪ੍ਰਾਈਵੇਟ ਟੀਚਰ ਲੱਗਿਆ ਹੋਇਆ ਉਹ ਭਾਲ ਲਾਂਗੇ।
ਉਹ ਦੇਖ ਲੈ ਇਹ ਜਿਹਾ ਕੋਈ ਦੇਖ। ਟੀਚਰ ਦਾ ਆਪਣੀ ਕੁੜੀ ਦਾ ਕਿੱਥੋਂ ਲੈ ਲੂ ਕੋਈ ਪ੍ਰਾਈਵੇਟ ਦੁਕਾਨ ਵਾਲੀ ਦਾ।
ਫਿਰ ਤੂੰ ਹੋਰ ਮੰਨਦਾ ਤਾਂ ਹੈ ਨਹੀਂ। ਹੁਣ ਯਾਰ ਆਪਣਾ ਤਾਂ ਜਵਾਕ ਦਾ ਹਾਜੂ ਹੋ ਗਿਆ, ਹੁਣ ਉਹਨੂੰ ਕੌਣ ਲਊਗਾ ਰਿਸ਼ਤਾ? ਤਾਂ ਤੈਨੂੰ ਕਹਿਣਾ ਉਹ ਬੰਦੇ ਆ ਕਿ ਥੋੜਾ ਜਿਹਾ ਮੁੰਡੇ ਦੀ ਉਮਰ ਹੈਗੀ ਥੋੜੀ ਜਿਹੀ ਵੱਡੀ ਹੈਗੀ, 30 ਸਾਲ ਦੀ ਉਮਰ, 32 ਸਾਲਾਂ ਦੀ। ਤੇ ਮੈਂ ਤੈਨੂੰ ਤਾਂ ਕਹਿ, ਹਾਂ ਬਸ ਫਿਰ ਤਾਂ ਕਹਿਣਾ ਤੈਨੂੰ ਵੀ ਰਿਸ਼ਤਾ ਲੈ ਲੂਗਾ, ਤੂੰ ਵਾਰੀ ਇੱਕ ਵਾਰੀ ਦੇਖ ਤਾਂ ਲੈ।
ਚੱਲ ਕੋਈ ਨਾ ਫਿਰ, ਆਪਣੀ ਕਿਹੜਾ ਕੁੜੀ ਛੋਟੀ ਹੈ। ਚੱਲ ਦੇਖ ਲੂੰਗਾ।
ਗਿਆਨੀ ਤਾਂ ਨਹੀਂ, ਮੁੰਡਾ ਅੰਮ੍ਰਿਤ ਛਕਿਆ ਹੋਇਆ ਯਾਰ, ਵਧੀਆ ਮੁੰਡਾ ਗਾ, ਆਖੇ ਲੱਗੀਦਾ ਹੁੰਦਾ ਹੈਪੀ। ਇਹ ਬੁੜੀਆਂ ਨੂੰ ਮੇਰੀ ਗੱਲ ਸੁਣ, ਬੁੜੀਆਂ ਨੂੰ ਸਮਝਾ ਕੇ ਰੱਖ, ਬੁੜੀਆਂ ਤੁਹਾਡੀਆਂ ਉਹ ਤਾਂ ਬਈ ਕੰਮ ਤੋਂ ਉਹ ਤੋਂ ਲੈਣੀਆਂ ਹੱਦੋਂ ਵੱਧ ਉਹ ਤੋਂ, ਐਂ ਥੋੜੀ ਹੁੰਦਾ ਗਾ। ਬੁੜੀਆਂ ਸਾਡੇ ਵੀ ਨੇ, ਉਹਦਾ ਚੰਮ ਪੱਟਣਾ ਕੁੜੀ ਦਾ, ਉਹਨੂੰ ਕਮਲੇ ਐਡੇ ਐਡੇ ਬੱਠਲ ਕੱਲੀ ਚੱਕਦੀ ਆਗੀ ਤੇ ਉਹ ਕਿੰਨੀ ਵਾਟ ਰੂੜੀ ਆਗੀ, ਸਾਰਾ ਦਿਨ ਲਮਕੀ ਜਾਂਦੀ ਆ ਉਹ। ਹੁਣ ਮਾਰਨੀ ਐ ਉਹ ਕੁੜੀ ਐ ਨਹੀਂ ਬੋਲਦੀ ਵੀ ਮੈਂ ਮੇਰਾ ਬੰਦਾ ਮਰ ਗਿਆ, ਮੈਨੂੰ ਮੇਰੀਆਂ ਭਰਜਾਈਆਂ ਮਿਹਣਾ ਦੇਣਗੀਆਂ, ਉਹ ਝੇਫ 'ਚ ਹੀ ਕੰਮ ਕਰੀ ਜਾਂਦੀ ਹੈ ਕੁੜੀ ਵਿਚਾਰੀ।
ਚੱਲ ਨਹੀਂ ਮਾਰਨੀ ਤਾਂ ਕੋਈ। ਚੱਲ ਕੋਈ ਨਾ ਫਿਰ ਆਪਾਂ ਦੇਖ ਲਾਂਗੇ, ਕੋਈ ਗੱਲ ਨੀ।
ਹਾਂ ਦੇਖ ਮੇਰੀ ਗੱਲ ਸੁਣ, ਇੱਥੇ ਲੋਕ ਕੋਈ ਕਿਸੇ ਨੂੰ ਸਹਾਰਾ ਨਹੀਂ ਦਿੰਦਾ, ਆਪਾਂ ਨੂੰ ਆਪਦੀ ਧੀ ਕਨੀ ਦੇਖਣਾ ਪਊ। ਆਪਾਂ ਕੋਈ ਗੱਲ ਨਹੀਂ ਰੁੱਖੀ ਮਿੱਸੀ ਖਾ ਲਾਂਗੇ, ਕੋਈ ਨਹੀਂ, ਜੇ ਕੋਈ 4 ਰੁਪਏ ਆਪਣੇ ਸਿਰ ਚੜ ਗਏ ਆਪਾਂ ਲਾ ਦਿਆਂਗੇ, ਠੀਕ ਹੈ ਗੱਲ ਕਿ ਨਹੀਂ?
ਨਾ ਠੀਕ ਹੈ ਇਹ ਤਾਂ ਗੱਲ।
ਹਾਂ ਮਾੜੀ ਜੀ ਟੈਨਸ਼ਨ ਲਿਆ ਕਰ, ਦੇਖ ਫਸਲ ਦੇਖ ਸਾਰਿਆਂ ਨੇ ਵਢਾ ਲਈ, ਤੂੰ ਕਬੈਨ ਵਾਲੇ ਦੇ ਉੱਤੇ ਬੈਠ ਜਾ ਕੇ ਉੱਥੇ ਕਦੇ ਬਈ ਮੇਰੀ ਕੱਢ 100 ਰੁਪਏ ਵੱਧ ਲੈ ਲਈ, ਹਾਂ।
ਉਹ ਕਹਿ ਕੇ ਆਇਆ ਜੱਗੇ, ਆਖੇ ਨਹੀਂ ਲੱਗਦੇ, ਤੈਨੂੰ ਪਤਾ ਹੁਣ ਇਹੀ ਤਾਂ ਪੰਗੇ ਹੁੰਦੇ ਆ ਧੀ ਦੇ, ਜਿੱਥੇ ਕਿਰਪਾਨ ਚੱਲੀ ਜਾਂਦੀ ਉਹਨੂੰ ਉੱਥੇ ਹੀ ਵੱਢੀ ਜਾਂਦੇ ਆ। ਇੱਥੇ ਉਹਨੂੰ ਕਹਿੰਦਾ ਸੀ, ਕਹਿੰਦਾ ਨਹੀਂ ਚੱਤ ਨਹੀਂ ਆਊਂਗਾ, ਜੇ ਆ ਗਿਆ ਤਾਂ ਉਹਦੀ ਵਢਾ ਦੂੰਗਾ।
ਚੱਲ ਕੋਈ ਨਹੀਂ, ਇੱਕ ਦਿਨ ਹੁਣ ਲੇਟ ਵੱਢੀ ਜਾਊਗੀ, ਤੂੰ ਮਾੜੀ ਜਿਹੀ ਖਿੱਚ ਰੱਖ, ਠੀਕ ਹੈ?
ਹੂੰ।
ਤੇ ਆਪਾਂ ਹਨਾ ਮੈਂ ਰਿਸ਼ਤੇਦਾਰੀ ਗੱਲ ਕਰਦਾ ਉਹਨਾਂ ਨਾਲ ਤੇ ਆਪਾਂ ਚੱਲਾਂਗੇ ਫਿਰ। ਤੂੰ ਆ ਦਾਣੇ ਪੱਕੇ ਸਾਂਭ, ਆਪਾਂ 2-4 ਦਿਨਾਂ ਤੱਕ ਦੇਖ ਕੇ ਆਵਾਂਗੇ ਰਿਸ਼ਤਾ, ਠੀਕ ਹੈ?
ਕੋਈ ਨਾ ਦੇਖ, ਠੀਕ ਹੈ।
ਹਾਂ।
ਕੋਈ ਨਾ, ਤੂੰ ਵੀ ਪੜਾਏਗਾ ਫਿਰ ਹੱਥ ਨਾਲ, ਤੂੰ ਪੜਾ ਦੂੰ ਤੇਰੀ ਵੀ।
ਹਾਂ, ਇਕੱਠੀ ਇਕੱਠੀ ਵਢਾ ਦੀ ਫਿਰ, ਤੂੰ ਆਪੇ ਕਰ ਲਈ ਗੱਲ।
ਬਸ ਠੀਕ ਹੈ, ਕੋਈ ਨਾ ਕਰ ਲੂੰ।
ਹਾਂ।
ਚੰਗਾ।
ਹਾਂ, ਠੀਕ ਹੈ, ਚੰਗਾ ਫਿਰ।
ਲੈ, ਇਹ ਤਾਂ ਫਿਰ ਉਹੀ ਗੱਲ ਆ, ਹੁਣ ਇਹ ਤਾਂ ਡਰਾਈਵਰ ਇਹਨੇ ਲੱਭ ਲਿਆ। ਹੁਣ ਜਦੋਂ ਆਪ ਇਹ ਡਰਾਈਵਰੀ ਵਾਲਾ ਕੰਮ ਕਰਦਾ, ਇਹਨੂੰ ਤਾਂ ਡਰਾਈਵਰ ਚੰਗੇ ਲੱਗਣੀ ਹੈ। ਹੁਣ ਮੈਂ ਇਹ ਗੱਲ ਤੋਂ ਡਰਦਾ ਵੀ ਸਾਰਾ ਦਿਨ ਡਰਾਈਵਰ ਤੁਰੇ ਫਿਰਦੇ ਰਹਿੰਦੇ ਆ, ਕਿ ਜੇ ਕੱਲ ਨੂੰ ਕੋਈ ਅਣਹੋਣੀ ਹੋ ਗਈ, ਆਪਣੇ ਨਾਲ ਤਾਂ ਪਹਿਲਾਂ ਹੀ ਹੋਈ ਪਈ ਹੈ, ਠੀਕ ਹੈ। ਸਾਰਾ ਦਿਨ ਸੜਕਾਂ ਤੇ ਤੁਰੇ ਫਿਰਦੇ ਰਹਿੰਦੇ ਆ ਰੰਗਾਏ ਯਾਰ, ਪੈਸੇ ਦਾ ਲਾਲਚ ਕਰਦੇ, ਬਾਈ ਚਾਂਸ ਕੋਈ ਗੱਲਬਾਤ ਹੋ ਗਈ ਫੇਰ ਔਖਾ ਹੋ ਜਾਊਗਾ। ਕੁਛ ਨਹੀਂ ਹੁੰਦਾ, ਆਪਾਂ ਟਰੱਕ ਡਰਾਈਵਰਾਂ ਨੂੰ ਤਾਂ ਨਹੀਂ ਰਿਸ਼ਤਾ ਕਰਦੇ, ਕਰਾਂਗੇ ਤਾਂ ਆਪਾਂ ਜ਼ਮੀਨ ਜਾਇਦਾਦ ਦਾ ਇਹਨੂੰ ਭਾਵੇਂ ਥੋੜੀ ਹੋਵੇ। ਚੱਲ ਦੇਖਾਂ ਯਾਰ, ਉਹ ਉੱਥੇ ਕੀ ਲਾਰਮ ਜਾਂ ਮਾਰੀ ਜਾਂਦਾ, ਉਹ ਦੇਖਦਾ ਕੀ ਕਰਦਾ ਬੰਟਾ ਸੈਂ। ਕੁੜੀਏ ਨਾ, ਤੂੰ ਦੁਪਹਿਰੇ ਗੋਹਾ ਪੱਥੀ ਨੇ, ਤੂੰ ਬਿਮਾਰ ਨਹੀਂ ਹੈਗੀ ਸੀ?
ਬਿਮਾਰ ਤਾਂ ਮੈਂ ਕੀ ਆ ਵੀਰੇ, ਬਿਮਾਰ ਤਾਂ ਮੈਂ ਹੋਈ ਨਹੀਂ ਹੈਗੀ, ਉਹ ਤਾਂ ਉਹੀ ਬਸ ਸਰੀਰ ਤੈਨੂੰ ਪਤਾ ਡਾਊਨ ਜਿਹਾ ਰਹਿੰਦਾ ਗਾ।
ਚੱਲ ਸਰੀਰ ਤੋਂ ਮੈਂ ਦੁਪਹਿਰੇ ਤਾਂ ਨਹੀਂ ਕੰਮ ਕਰਨਾ, ਹੱਥ ਨੇ ਕੋਈ ਠੰਡੇ ਹੋਏ ਜਾਂ ਤੜਕੇ ਉਹ ਕਰ ਲਈ, ਹੁਣ ਦੁਪਹਿਰੇ ਲੱਗੀ ਪਈ ਐ ਸਿਖਰ ਦੁਪਹਿਰੇ, ਜੇ ਬਿਮਾਰ ਹੋ ਗਈ ਫੇਰ?
ਉਹ ਤਾਂ ਵੀਰੇ ਬਸ ਮਨ ਜਿਹਾ ਨਹੀਂ ਲੱਗਦਾ ਸੀ, ਮੈਂ ਇੱਧਰ ਨੂੰ ਆਦਾ ਮਨ ਲਾਉਂਦੀ ਸੀ, ਮੈਂ ਕਿਹਾ ਚੱਲ ਕੰਮ ਕਰ ਲਾਂ।
ਉਹ ਮਨ ਐ ਨਹੀਂ ਕੋਈ ਮਨ ਦੀਆਂ ਗੱਲਾਂ ਹੁੰਦੀਆਂ, ਠੀਕ ਐ? ਐਵੇਂ ਗੱਲਾਂ ਨਹੀਂ ਬੇਫਾਲਤੂ ਐ, ਦੁਪਹਿਰੇ ਸਿਖਰ ਦੁਪਹਿਰੇ ਲੱਗੀ ਪਈ ਐ, ਜਾਂ ਅੰਦਰ ਜਾ।
ਕੋਈ ਨੀ ਵੀਰੇ, ਅੰਦਰ ਤਾਂ ਵਗ ਜੂੰਗੀ, ਆ ਪਾਥੀਆਂ ਜਾਂ ਥੱਲ ਦਾ ਤੇ ਥੋੜਾ।
ਕੋਈ ਨਾ, ਫੇਰ ਥੱਲੀਆਂ ਜਾਣਗੀਆਂ ਪਾਥੀਆਂ ਨੂੰ, ਦੱਸ ਕਿੱਡੀ ਗੱਲ।
ਵੀਰੇ ਗੱਲ ਤਾਂ ਸੁਣ ਵੀਰੇ, ਗੋਹਾ ਥੋੜਾ ਹੀ ਆ, ਕਿਹੜਾ ਬਾਹਲਾ ਮੈਂ ਪੱਥ ਲੈਣੀ ਆ।
ਹਾਂ। ਉਹ ਨਹੀਂ ਭੈਣੇ, ਜਦੋਂ ਮੈਂ ਤੈਨੂੰ ਕਰਿਆ ਕਹਤਾ ਨਹੀਂ ਕੰਮ ਕਰਨਾ ਇਹ, ਜਾ। ਲੈ ਮੈਨੂੰ ਐ ਨਹੀਂ ਦੀਂਦਾ ਆਪ ਆਪ ਪਤਾ ਨੀ ਕਿੱਧਰ ਮਰੀ ਐ, ਇਹ ਤੋਂ ਕੰਮ ਕਰਾਈ ਜਾਂਦੀ ਐ। ਫਿਰ ਕਹਿੰਦੇ ਲੋਕ ਗੱਲਾਂ ਕਰਦੇ ਵੀ ਜਿਵੇਂ ਤੈਨੂੰ ਜੱਗਾ ਕਹਿੰਦਾ ਸੀ, ਸੱਚੀ ਕਹਿੰਦਾ ਸੀ, ਕਹਿੰਦਾ ਵੀ ਤੇਰੀ ਭੈਣ ਸਾਰਾ ਦਿਨ ਕੰਮ ਕਰੀ ਜਾਂਦੀ ਰਹਿੰਦੀ ਐ। ਅੱਜ ਮੈਂ ਅੱਖੀ ਦੇਖ ਲਈ, ਕਰਦਾ ਇਹਨਾਂ ਗੱਲ ਮੈਂ ਆਪ, ਪਤਾ ਨੀ ਕਿੱਥੇ ਤੁਰੀ ਫਿਰਦੀ ਐ। ਨਾ ਮੇਰੀ ਗੱਲ ਤਾਂ ਸੁਣ ਲੈ, ਮੌਜਾਂ ਨਾ ਪਈਆਂ, ਤੈਨੂੰ ਉਹ ਕੁੜੀ ਤੇ ਤਰਸ ਨਹੀਂ ਆਉਂਦਾ ਹੋਰਾ ਵੀ?
ਉਹ ਮੈਂ ਹੁਣ ਇਹ ਜਿਹਾ ਕੀ ਕਰਤਾ ਵੀ ਜਿਹੜਾ ਕੁੜੀ ਤੇ ਹੀ ਤਰਸ ਖਾਈ ਚੱਲਾਂ? ਮੈਥੋਂ ਕੀ ਗੁਨਾਹ ਕੀ ਹੋਇਆ ਹੈ?
ਗੁਨਾਹ ਖਾਲੇ ਤੇ ਘੱਟ ਕਰਿਆ, ਉਹਨੂੰ ਸਿਖਰ ਦੁਪਹਿਰੇ ਕੁੜੀ ਤੇ ਪਾਥੀਆਂ ਪੱਥੀ ਜਾਂਦੀ ਪਥਾਈ ਜਾਂਦੀ ਐ, ਤੈਨੂੰ ਅਕਲ ਨਹੀਂ ਹੈਗੀ ਮਾੜੀ ਮੋਟੀ?
ਉਹ ਮੈਂ ਕਦੋਂ ਕਿਹਾ ਵੀ ਉਹਨੂੰ ਪਾਥੀਆਂ ਪੱਥ?
ਹੋਰ ਕਿਹਨੇ ਕਿਹਾ ਫਿਰ? ਉਹ ਲੱਗ ਗਿਆ ਉਹ, ਉਹਦਾ ਕੋਈ ਦਿਮਾਗ ਹਿੱਲਿਆ।
ਉਹ ਜੀ ਮੇਰੀ ਗੱਲ ਸੁਣੋ, ਮੈਨੂੰ ਐਂ ਸੀ ਵੀ ਦੁਪਹਿਰੇ ਰੋਟੀਆਂ ਪਕਾਉਣੀਆਂ ਪੈਣਗੀਆਂ, ਮੇਰਾ ਸਿਰ ਉੱਠ ਖੜਿਆ ਸੀ ਤੇ ਮੈਂ ਤਾਂ ਅੰਦਰ ਆ ਕੇ 2 ਮਿੰਟ ਪੈ ਗਈ।
ਤੇਰਾ ਤਾਂ ਸਿਰ ਉੱਠ ਖੜਿਆ, ਉਹਦਾ ਕੋਈ ਸਿਰ ਨਹੀਂ ਜਿਹਨੂੰ ਸਿਖਰ ਦੁਪਹਿਰੇ ਲੱਗੀ ਪਈ। ਜੇ ਉਹ ਬਿਮਾਰ ਹੋ ਗਈ ਕੁੜੀ, ਫੇਰ ਕੀ ਕਰਾਂਗੇ? ਬਾਕੀ ਲੋਕ ਤੈਨੂੰ ਪਤਾ ਹੈ ਕਿੰਨੇ ਕਿੰਨੇ ਗੱਲਾਂ ਬਣਾਉਂਦਾ ਅਗਲਾ।
ਅਗਲਾ ਕਹਿੰਦਾ ਸਾਰਾ ਦਿਨ ਕੁੜੀ ਤੋਂ ਕੰਮ ਕਰਾਈ ਜਾਂਦੇ, ਚੰਬ ਪੱਟੀ ਜਾਂਦਾ ਕੁੜੀ ਦਾ। ਤੂੰ ਕੋਈ ਕੰਮ ਕਰਾਉਣਾ ਹੁੰਦਾ, ਕੋਈ ਬਰਿਆਤ ਰਹਿ ਕੇ ਕੋਈ ਮਾੜਾ ਮੋਟਾ ਕੋਈ ਅੰਦਰ ਬਾਹਰ ਕਰਾ ਲਿਆ ਕਰ, ਗਾਹਾਂ 2900 ਦੇਖਦਾ ਹੋਊ ਅਗਲਾ।
ਨਾਲੇ ਨਾ ਨਾਲੇ ਨਾ ਜੀ ਮੇਰੀ ਗੱਲ ਸੁਣੋ, ਮੈਂ ਕੀ ਉਹਨੂੰ ਆਖਿਆ ਸੀ ਵੀ ਤੂੰ ਪਾਥੀਆਂ ਪੱਥ? ਤੁਸੀਂ ਤਾਂ ਉਹੀ ਮੇਰੇ ਨਾਲ ਲੜਨ ਆ ਗਏ ਕਿ ਮੀਤ ਨੇ ਤੈਨੂੰ ਕਿਹਾ ਵੀ ਭਾਬੀ ਨੇ ਮੈਨੂੰ ਕਿਹਾ ਸੀ।
ਕਿਸੇ ਨੇ ਨਹੀਂ ਕਿਹਾ, ਮੀਤ ਨੇ ਤਾਂ ਕੁਝ ਨਹੀਂ ਕਿਹਾ। ਗੱਲ ਕਰ, ਜਿਹੜੀ ਅੱਜ ਗੱਲ ਜੱਗਾ ਕਹਿੰਦਾ ਸੀ, ਉਹ ਗੱਲ ਕਿਤੇ ਸੱਚੀ ਨਾ ਹੋਈ ਨਾ, ਅੱਜ ਤਾਂ ਅੱਖੀ ਦੇਖ ਲਈ ਮੈਂ ਗੱਲ।
ਉਹ ਲੋਕ ਜਰਦੇ ਨਹੀਂ ਹੁੰਦੇ, ਅਸੀਂ ਜੱਗੇ ਕੇ ਨਾਲੋਂ ਪਹਿਲਾਂ ਕੰਮ ਕਰ ਲੈਂਦੇ ਹਾਂ, ਨਾਲੇ ਤੈਨੂੰ ਪਤਾ ਹੀ ਹੈ ਚਾਚੀ ਕੇ ਕੰਮ ਕਰਦੇ ਆ ਪਿੱਛੋਂ ਤੇ ਅਸੀਂ ਪਹਿਲਾਂ ਕੰਮ ਕਰ ਲੈਂਦੇ ਹਾਂ। ਨਾਲੇ ਮਾੜਾ ਮੋਟਾ ਜੇ ਕੋਈ ਕੰਮ ਮੀਤ ਮੇਰੇ ਨਾਲ ਕਰਾ ਦਿੰਦੀ ਹੈ, ਉਹਦੇ ਨਾਲ ਉਹਦਾ ਜੀ ਲੱਗਿਆ ਰਹਿੰਦਾ ਹੈ, ਨਹੀਂ ਤਾਂ ਉਹਦਾ ਮਨ ਉੱਧਰ ਹੀ ਉਛਲੀ ਜਾਂਦਾ, ਸਾਰਾ ਦਿਨ ਰੋਈ ਜਾਂਦੀ ਹੈ ਫਿਰ।
ਪਹਿਲਾਂ ਕੰਮ ਕਰਨੀ ਹੈ। ਆ ਫਿਰ ਚੰਗੇ ਕੰਮ ਕਰਾਉਣੀ ਹੈ ਦੁਪਹਿਰੇ ਤੂੰ ਉਛਲੀ ਜਾਂਦਾ, ਤੂੰ ਤਰਸ ਦਾ ਕੀ ਖਾਣਾ ਸੀ?
ਉਹ ਜੀ ਮੇਰੀ ਗੱਲ ਸੁਣੋ, ਤੁਸੀਂ ਤਾਂ ਮੀਤ ਨੂੰ ਕੰਮ ਤੇ ਲੱਗੀ ਨੂੰ ਆਏ ਵੇਖ ਲਿਆ ਵੀ ਕਿਤੇ ਹਰਪ੍ਰੀਤ ਨੇ ਕਿਹਾ, ਮੈਂ ਤਾਂ ਉਹਨੂੰ ਕੁਝ ਕਿਹਾ ਹੀ ਨਹੀਂ ਨਾ ਮੈਂ ਕਿਹਾ। ਤੂੰ ਮੇਰੇ ਮੂੰਹ ਤੇ ਲਿਆ ਮੀਤ ਨੂੰ, ਜੇ ਉਹਨੂੰ ਇਹ ਮੀਤ ਨੇ ਆਏ ਕਹਿਤਾ ਵੀ ਮੈਨੂੰ ਮੇਰੀ ਭਾਬੀ ਨੇ ਕਿਹਾ, ਤਾਂ ਫੇਰ ਮੈਂ ਮੰਨ ਲੂ ਵੀ ਹਾਂ ਭਾਈ ਮੈਂ ਕਿਹਾ।
ਮੰਨ ਲਓ, ਉਹ ਤਾਂ ਮੈਨੂੰ ਪਤੀ ਹੈ, ਮੇਰੀ ਭੈਣ ਮੂੰਹ ਤੇ ਤਾਂ ਕੀ ਕਹੂਗੀ, ਮੈਨੂੰ ਪਤੀ ਹੈ ਤੇਰਾ ਸਾਰਾ ਕੁਝ।
ਉਹ ਤੁਸੀਂ ਨਾ ਜੀ ਮੇਰੀ ਗੱਲ ਸੁਣ, ਤੂੰ ਤਾਂ ਨਾ ਮੇਰੇ ਉਹੀ ਬੈਰ ਪਿਆ ਵਾ। ਤੈਨੂੰ ਆਏ ਆ ਜੇ ਮੇਰੀ ਭੈਣ ਨੇ ਕੋਈ ਕੰਮ ਕਰ ਲਿਆ ਵੀ ਹਰਪ੍ਰੀਤ ਕਹਿੰਦੀ ਐ, ਮੈਂ ਨਹੀਂ ਕਹਿੰਦੀ। ਮੈਨੂੰ ਕੀ ਲੋੜ ਆ ਵਿਚਾਰੀ ਦੇ ਸਮਾਂ ਦੀ, ਦੁੱਖ ਦਾ ਟਾਈਮ ਹੈ ਵੀ ਚੱਲ ਕੋਈ ਨਾ।
ਚੰਗਾ ਯਾਰ, ਬਾਹਲੀਆਂ ਗੱਲਾਂ ਨਾ ਕਰੋ ਤੇ ਮੈਂ ਮਾੜਾ ਜਿਹਾ ਜਾ ਕੇ ਆਉਣਾ ਕਿਰਪਾਨ ਆਏ ਕੋਲੇ, ਕਿਰਪਾਨ ਆਉਂਦੀ ਆ ਅੱਧੇ ਘੰਟੇ ਤੱਕ ਰੋਟੀ, ਉਹਨਾਂ ਕਹਿੰਦੇ ਬਈ ਰੋਟੀ ਖਾਣੀ ਆ, ਤਿੰਨ ਚਾਰ ਜਣੇ ਆਓ ਤੇ ਰੋਟੀ ਪਕਾ ਦੇ ਤੂੰ ਖੜੀ ਹੋ ਕੇ, ਠੀਕ ਹੈ?
ਉਹ ਫਿਰ ਮੈਂ ਤਾਈਓ ਰੈਸਟ ਕਰੀ ਜਾਂਦੀ ਸੀ, ਮੇਰਾ ਸਿਰ ਉੱਠ ਖੜਿਆ ਸੀ। ਮੈਨੂੰ ਪਤਾ ਸੀ ਵੀ ਤੁਸੀਂ ਆ ਕੇ ਮੈਨੂੰ ਆਹੀ ਕੰਮ ਕਹਿਣਾ ਵੀ ਖੇਤ ਬੰਦਿਆਂ ਦੀ ਰੋਟੀ ਪਕਾਉਣੀ ਹੈ।
ਬਸ ਫਿਰ ਪਕਾ ਦੇ, ਮੈਂ ਜਾ ਆਉਣਾ ਫਿਰ ਆ ਕੇ ਫੜ ਕੇ ਲੈ ਕੇ ਜਾਊਂਗਾ ਮੈਂ ਕਿਹਾ ਉਹਦੇ ਕੋਲ ਜਾਇਆ ਮਾੜਾ ਜਿਹਾ, ਠੀਕ ਹੈ?
ਚੱਲ ਕੋਈ ਨਾ, ਜਾਇਆ।
ਹਾਂ, ਆਉਂਦੀ ਨੂੰ ਨਾ ਇਹ ਨਾ ਹੋਵੇ ਕਿਤੇ ਰੋਟੀ ਨਾ ਪੱਕੀ ਹੋਵੇ।
ਉਹ ਕੋਈ ਨਾ। ਹਾਏ ਹਾਏ, ਉਹ ਵੀ ਕੁੜੀ ਜੀ ਨਾ ਹੌਲੀ ਹੌਲੀ ਕੰਮ ਕਰਦੀ ਹੈ, ਕਿੱਧਰੋਂ ਇਹ ਉੱਤੇ ਆ ਗਿਆ। ਮੈਨੂੰ ਤਾਂ ਐ ਸੀ ਵੀ ਹਜੇ ਘੰਟਾ ਠਹਿਰ ਕੇ ਆਊਗਾ। ਚੱਲ ਕੋਈ ਨਾ, ਹਜੇ ਤਾਂ ਅੱਜ ਤਾਂ ਮੈਂ ਕੇਰਾਂ ਹੀ ਡਰਾ ਲਿਆ ਵੀ ਕੁੜੀ ਨੂੰ ਮੇਰੇ ਮੂੰਹ ਤੇ ਲਿਆ ਉਹ, ਪਰ ਕੁੜੀ ਤਾਂ ਨਹੀਂ ਦੱਸਦੀ। ਚੱਲ ਕੋਈ ਨਾ, ਹੁਣ ਉਹ ਤੋਂ ਰੋਟੀਆਂ ਪਕਵਾਉਣੀ ਹੈ, ਨਾਲ ਲਾ ਲੈਣੀ ਹੈ ਵੀ ਆਪਾਂ ਦੋਨਾਂ ਨਣਦ ਭਰਜਾਈ ਰੋਟੀਆਂ ਰਾੜਦੀਆਂ। ਇੰਨੇ ਜਾਣਿਆਂ ਦਾ ਕੰਮ ਮੈਂ ਇਕੱਲੀ ਕਿਵੇਂ ਕਰੂੰਗੀ? ਖਾਂਦੀ ਨਹੀਂ ਉਹ।
ਲੈ ਆ ਬੈਠਾ ਬਾਪੂ, ਮੈਂ ਉਧਰ ਬਾਜਾਂ ਮਾਰੀ ਜਾਂਦਾ ਸੀਗਾ ਤੈਨੂੰ।
ਉਹ ਮੈਂ ਪਸ਼ੂਆਂ ਨੂੰ ਨੀਰਾ ਜਿਹਾ ਲੋਡ ਕਰਕੇ ਤੇ ਮੈਂ ਇੱਧਰ ਆ ਕੇ ਮਾੜਾ ਜਿਹਾ ਹਵਾ ਜੀ ਚ ਬਹਿ ਗਿਆ, ਮੈਂ ਕਿਹਾ ਚੱਲ 10 ਮਿੰਟ ਇੱਥੇ ਆਰਾਮ ਕਰ ਲਈਏ।
ਅੱਛਾ ਅੱਛਾ, ਮੈਂ ਤਾਂ ਐਂ ਕਹਿੰਦਾ ਸੀ ਬਾਪੂ, ਉਹ ਵਿਚੋਲੇ ਦਾ ਫੋਨ ਆਇਆ ਸੀਗਾ, ਉਹ ਕਹਿੰਦਾ ਤੁਸੀਂ ਆਪਦੇ ਦੋ ਚਾਰ ਜਿਹੜੇ ਰਿਸ਼ਤੇਦਾਰ ਆ ਸੱਦ ਲਓ ਵੀ ਆਪਾਂ ਦੇਖਣਗੇ ਚੁੰਨੀ ਚੜਾ ਕੇ ਲਿਆਵਾਂਗੇ।
ਹੂੰ ਹਾਂ, ਮੈਂ ਬੱਲਿਆ ਲੈ ਲਿਆ ਬਿੜਕ, ਉਹ ਚੁੰਨੀ ਚੜਾ ਲਿਆਂਗੇ, ਲੈ ਆਵਾਂਗੇ। ਵਿਚੋਲਿਆਂ ਨੂੰ ਕਾਹਲੀ ਹੁੰਦੀ ਆ, ਉਹਨਾਂ ਦਾ ਆਪਦੇ ਕਰਿਆ ਹੋਊਗਾ ਉਧਰ ਕੋਈ 10 ਰੁਪਏ ਜਿਹੜੀ ਨੇ ਤੇ ਇਹੋ ਜਿਹਾ ਰਿਸ਼ਤੇ ਮੈਂ ਨਹੀਂ ਲੈਂਦਾ। ਹੁਣ ਗੱਲ ਜਹਾਂ ਜੁਗੜੀ ਦਾ ਰਿਸ਼ਤਾ ਲਵਾਂਗੇ ਆਪਾਂ, ਹੁਣ ਆਪਣੇ ਸਾਖ ਨਹੀਂ ਹੁੰਦਾ, ਕਾਸੇ ਦੀ ਕਮੀ ਆ ਆਪਣੇ ਚ।
ਕਿਉਂ ਬਾਪੂ, ਕੀ ਹੋ ਗਿਆ? ਉਹ ਆ ਬਾਪੂ, ਫਿਰ ਮੈਂ ਤਾਂ ਵਿਚੋਲੇ ਨੂੰ ਹਾਂ ਕਰਤੀ ਸੀਗੀ।
ਅੱਛਾ, ਮੇਰੇ ਬਿਨਾਂ ਪੁੱਛੇ ਵਿਚੋਲੇ ਨੂੰ ਤੂੰ ਹਾਂ ਵੀ ਕਰਤੀ? ਸ਼ਾਬਾਸ਼ ਏ, ਮੰਨ ਗਿਆ ਤੈਨੂੰ ਮੈਂ। ਤੂੰ ਹਜੇ ਗੱਲ ਉਹ ਚੱਲਾ ਆਇਆ ਸੀਗਾ ਤੇ ਤੂੰ ਇਹ ਤੋਂ ਪਹਿਲਾਂ ਵਿਆਹ ਦੇ ਵੀ ਨਾਲ ਹਾਂ ਕਰਤੀ।
ਉਹ ਫਿਰ ਬਾਪੂ, ਸਿਆਣੀ ਹੈ ਕੁੜੀ, ਜਿੱਥੋਂ ਤੱਕ ਪਤਾ ਲੱਗਿਆ। ਕਾਹਦੇ ਵਾਸਤੇ ਦੱਸ ਫਿਰ?
ਕੁੜੀ ਸਿਆਣੀ ਦਾ ਤੈਨੂੰ ਕੀ ਸਬੂਤ ਹੈ? ਕੁੜੀ ਸਿਆਣੀ ਹੈ ਵੀ ਕੀ ਸੀ, ਕੀ ਪਤਾ ਕਿਵੇਂ ਕੁਛ ਹੋਇਆ, ਕੀ ਗੱਲ ਹੋਈ ਹੈ, ਕੋਈ ਗੱਲਬਾਤ ਦੀ ਬਿਲਕੁਲ ਦਾ ਇੰਨੀ ਪਤਾ ਲੱਗਾ ਵੀ ਰਾਤ ਜੂਆ ਕੁੜੀ ਅਜੇ ਐਂ ਤਾਂ ਨਹੀਂ ਪਤਾ ਵੀ ਕਿਉਂ ਮਰਿਆ ਉਹ, ਕੀ ਕਰਦਾ ਸੀ, ਕੀ ਕਰਦਾ ਸੀ। ਤੇਰੇ 'ਚ ਕੋਈ ਕਮੀ ਹੈ? ਕਾਹਦੀ ਘਾਟ ਹੈ?
ਉਹ ਕਮੀ ਉਹ ਤਾਂ ਗੱਲ ਠੀਕ ਆ ਬਾਪੂ, ਪਰ ਮੈਨੂੰ ਆਇਆ ਹੁਣ ਵੀ ਹਾਂ ਕੀਤੀ ਐਵੇਂ ਬੇਇੱਜ਼ਤੀ ਹੋਊਗੀ। ਕੁਛ ਨਹੀਂ ਹੁੰਦਾ ਹੈਗਾ, ਆਪਾਂ ਵਿਆਹ ਲਿਆਉਣੇ ਆ ਬਸ ਜਾ ਕੇ।
ਅੱਛਾ, ਮੇਰੀ ਬੇਇੱਜ਼ਤੀ ਨਹੀਂ ਵੀ ਗੱਲ ਅਗੂਆ ਫਲਾਨਾ ਦਸ ਜੁਗ ਨੂੰ ਵਿਆਹ ਕਿਨੇ ਹੈਗਾ। ਅੱਛਾ, ਤੇਰੀ ਬੇਇੱਜ਼ਤੀ ਆ ਗਈ।
ਉਹ ਕੋਈ ਨਾ ਬਾਪੂ।
ਗੱਲਾਂ ਦੇਖ ਕਰਦਾ।
ਉਹ ਕਾਹਦੇ ਵਾਸਤੇ ਬਾਪੂ, ਹੁਣ ਹਾਂ ਕਰਤੀ, ਕੋਈ ਨਾ, ਕੁਛ ਨਹੀਂ ਹੁੰਦਾ ਹੈਗਾ। ਨਾਲੇ ਤਾਂ ਪਹਿਲਾਂ ਕਹਿੰਦੇ ਹੁੰਦੇ ਸੀ ਦਸ ਜਦੂ, ਹੁਣ ਕੁਛ ਨਹੀਂ ਹੁੰਦਾ ਹੈਗਾ, ਬਸ ਆਪਾਂ ਚੁੰਨੀ ਚੜਾ ਲਿਆਵਾਂਗੇ, ਵਿਚੋਲਾ ਜਿਵੇਂ ਕਹਿੰਦਾ ਸੀ ਉਵੇਂ ਕਰ ਲਾਂਗੇ।
ਮੈਨੂੰ ਤੇਰੀ ਸਮਝ ਨਹੀਂ ਆਉਂਦੀ, ਮੈਂ ਗੱਲਾਂ ਕਿਹੜੀਆਂ ਕਰੀ ਜਾਂਦਾ ਤੂੰ। ਮੈਨੂੰ ਇਹ ਨਹੀਂ ਪਤਾ ਲੱਗਦਾ ਤੇਰਾ ਵੀ ਤੈਨੂੰ ਹੋਇਆ ਕੀ ਹੈ, ਤੇਰੇ ਸਿਰ 'ਚ ਕੀ ਘੋਲ ਕੇ ਪਤਾ ਵਿਚੋਲੇ ਨੇ ਕੀ ਤੈਨੂੰ ਕਾਹਦੇ ਨਾਲ ਮੱਤ ਮਾਰੀ ਕੀ ਤੇਰੀ?
ਉਹਨੇ ਤਾਂ
ਤੂੰ ਮੇਰੀ ਬੇਇੱਜ਼ਤੀ ਕਰਾਉਂਦਾ ਤੇਰਾ ਫੰਦਾਗਾ।
ਉਹ ਬਾਪੂ, ਤੇਰੀ ਬੇਇੱਜ਼ਤੀ ਘਾਟ ਦੀ ਗੱਲ ਨਹੀਂ ਬਾਪੂ, ਗੱਲ ਤਾਂ ਜ਼ਬਾਨ ਦੀ ਹੁੰਦੀ ਹੈ, ਮੈਂ ਹਾਂ ਕਰਤੀ ਸੀਗੀ।
ਅੱਛਾ, ਤੂੰ ਹਾਂ ਕਰਤੀ ਕਰਦਾ ਤੁਰਿਆ ਫਿਰ ਜਿਵੇਂ ਮਰਜ਼ੀ ਕਰਦਾ, ਮੈਨੂੰ ਕੋਈ ਲੋੜ ਨਹੀਂ ਇਹੋ ਜਿਹੇ ਰਿਸ਼ਤਾ ਦੀ, ਮੇਰੇ ਕੋਲੇ ਨਾ ਇਹੋ ਜਿਹੀਆਂ ਗੱਲਾਂ ਸੀ ਨਹੀਂ ਮੇਰਾ।
ਉਹ ਬਾਪੂ ਗੱਲ ਲੈ, ਬਾਪੂ ਨੇ ਤਾਂ ਪੂਰੀ ਗੱਲ ਵੀ ਨਹੀਂ ਸੁਣੀ ਹੈਗੀ। ਪਰ ਮੈਨੂੰ ਪਤਾ ਨਾ ਕੁੜੀ ਉਹ ਬਹੁਤ ਜ਼ਿਆਦਾ ਸਿਆਣੀ ਹੈ। ਕੋਈ ਨਾ, ਬਾਪੂ ਨੂੰ ਤਾਂ ਮਨਾਈ ਲਊਂਗਾ, ਵਿਆਹ ਕੇ ਤਾਂ ਅਕਸਰ ਨੂੰ ਉਹੀ ਲੈ ਕੇ ਆਉਂਗਾ।